ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, kudrat' creations ਵਿੱਚ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਆ। ਦੋਸਤੋ, ਅੱਜ ਆਪਾਂ ਲਵਾਂਗੇ ਗੁੰਮ ਪਾਇਪਿੰਗ, ਕਿ ਬਿਨਾਂ ਸੀਣ ਦਿਖੇ ਤੋਂ ਗੁੰਮ ਪਾਇਪਿੰਗ ਕਿੱਦਾਂ ਲਾਉਣੀ ਆ। ਬਹੁਤ ਹੀ ਜ਼ਿਆਦਾ ਸੌਖੇ ਤਰੀਕੇ ਦੇ ਨਾਲ ਆਪਾਂ ਪਾਇਪਿੰਗ ਲਾਵਾਂਗੇ। ਤੁਸੀਂ ਧਿਆਨ ਦੇ ਨਾਲ ਦੇਖਣਾ ਸਾਰੀ ਵੀਡੀਓ ਨੂੰ। ਪਰ ਉਸ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ, ਠੀਕ ਹੈ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ, ਤੁਹਾਨੂੰ ਪਤਾ ਅੱਜ ਕੱਲ੍ਹ ਲੈਸਾਂ ਤੇ ਪਾਇਪਿੰਗ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਤੁਸੀਂ ਸਿੰਪਲ ਤੋਂ ਸਿੰਪਲ ਸੂਟ ਨੂੰ ਵੀ ਇੱਕ ਵਧੀਆ ਲੈਸਾਂ ਦੇ ਨਾਲ ਤੇ ਪਾਇਪਿੰਗ ਨਾਲ ਤੁਸੀਂ ਬਹੁਤ ਵਧੀਆ ਡਿਜ਼ਾਈਨਰ ਬਣਾ ਸਕਦੇ ਹੋ। ਸੋ ਆਹ ਦੇਖੋ ਮੈਂ ਕੀ ਕੀਤਾ, ਮੈਂ 1.25 ਇੰਚ ਤੱਕ ਦਾ ਚੌੜਾ ਕੱਪੜਾ ਲੈ ਲਿਆ ਵਾ, ਠੀਕ ਹੈ। ਇੱਕ ਪੱਟੀ ਲੈ ਲਈ ਹੈ ਲੰਮੀ, ਠੀਕ ਹੈ। ਤੇ ਨਾਲ ਮੈਂ ਇੱਕ ਕੀ ਕੀਤਾ, ਇੱਕ ਡੋਰੀ ਲੈ ਲਈ ਹੈ ਸੂਤ ਦੀ। ਹਾਂਜੀ, ਆਹ ਦੇਖੋ ਮੈਂ ਡੋਰੀ ਲੈ ਲਈ ਹੈ ਬਿਲਕੁਲ ਬਰੀਕ ਸੂਤ ਦੀ, ਠੀਕ ਹੈ। ਤੇ ਇਹਦੀ ਆਪਾਂ ਕੀ ਕਰਨੀ ਆ, ਆਪਾਂ ਪਾਇਪਿੰਗ ਲਾਉਣੀ ਆ। ਇਹਦੇ ਵਾਸਤੇ ਮੈਂ ਕੀ ਕਰਨਾ, ਦੇਖੋ ਮੇਰੇ ਕੋਲ ਮਸ਼ੀਨ ਆ ਜਿਹੜੀ, ਇਹਦਾ ਤੁਸੀਂ ਪੈਰ ਵੀ ਘੁਮਾ ਸਕਦੇ ਹੋ, ਠੀਕ ਹੈ, ਨਹੀਂ ਤੁਸੀਂ ਸਿੰਗਲ ਪੈਰ ਵੀ ਯੂਜ਼ ਕਰ ਸਕਦੇ ਹੋ। ਆਪਾਂ ਸਭ ਹਾਂਜੀ, ਦੇਖੋ ਆਹ ਡੋਰੀ ਨੂੰ ਮੈਂ ਇੱਥੋਂ ਇਸ ਤਰ੍ਹਾਂ ਇਹਨੂੰ ਸੈਂਟਰ ਦੇ ਵਿੱਚ ਕੱਪੜੇ ਦੇ ਰੱਖ ਕੇ ਇਹਨੂੰ ਇਸ ਤਰੀਕੇ ਦੇ ਨਾਲ ਫੋਲਡ ਕਰ ਲਿਆ। ਫੋਲਡ ਕਰਕੇ ਤੇ ਆਪਾਂ ਕੀ ਕਰਨਾ, ਆਹ ਦੇਖੋ ਆਹ ਜਿਹੜਾ ਕਮੀਜ਼ ਆ, ਇਹ ਇੱਦਾਂ ਜਿੱਥੇ ਤੁਸੀਂ ਹਿੱਪ ਵਾਲੀ ਸਿਲਾਈ ਲਾਈ ਆ, ਇਹਦੇ ਅੱਧਾ ਕੁ ਇੰਚ ਉੱਪਰ ਕਰਕੇ ਬਾਕੀ ਕੱਪੜੇ ਨੂੰ ਸਾਈਡ ਤੇ ਕਰ ਲੈਣਾ ਤੇ ਇੱਥੇ ਜਿਹੜੀ ਕਿ ਆਪਾਂ ਇਹ ਡੋਰੀ ਆ ਇਹ ਫਿਕਸ ਕਰ ਦਾਂਗੇ। ਜੇ ਤੁਸੀਂ ਮਤਲਬ ਬਿਗਨਰ ਹੋ ਤਾਂ ਤੁਸੀਂ ਕੀ ਕਰਨਾ, ਜਿਹੜਾ ਬਖੇ ਨੂੰ ਥੋੜ੍ਹਾ ਜਿਹਾ ਵੱਡਾ ਹੀ ਰੱਖਿਓ, ਠੀਕ ਹੈ। ਦੇਖੋ ਪੈਰ ਮੈਂ ਘੁਮਾ ਲਿਆ, ਜੇ ਤੁਸੀਂ ਨਹੀਂ ਪੈਰ ਘੁਮਾਉਣਾ, ਤੁਹਾਡੀ ਮਸ਼ੀਨ ਦੂਜੀ ਆ, ਤਾਂ ਤੁਸੀਂ ਸਿੰਗਲ ਪੈਰ ਵੀ ਲਾ ਸਕਦੇ ਹੋ, ਠੀਕ ਹੈ। ਆ ਦੇਖੋ ਆਪਾਂ ਫਿਕਸ ਕਰ ਲਿਆ ਇੱਕ ਵਾਰ ਤੇ ਹੁਣ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਇਹਨੂੰ ਇੱਥੇ ਅਟੈਚ ਕਰ ਦਾਂਗੇ। ਇਹਦਾ ਫਿਕਸ ਕਰ ਲਾਂਗੇ। ਹੁਣ ਆਪਾਂ ਪੈਰ ਚੱਕ ਕੇ ਕੱਪੜੇ ਨੂੰ ਕੱਢ ਲਾਂਗੇ। ਦੇਖੋ ਆਪਾਂ ਨਾਲ ਇੱਕ ਵਾਰੀ ਅਟੈਚ ਕਰ ਲਈ। ਹੁਣ ਆਪਾਂ ਕੀ ਕਰਨਾ, ਸਿੱਧੇ ਪਾਸੇ ਆ ਜਾਓ, ਆਹ ਕਮੀਜ਼ ਦਾ ਸਿੱਧਾ ਪਾਸਾ ਹੈ। ਪੈਰ ਨੂੰ ਆ ਬਿਲਕੁਲ ਸਿੱਧੇ ਸੈਂਟਰ 'ਚ ਲੈ ਆਵਾਂਗੇ। ਦੇਖਾਂਗੇ ਕਿ ਸੂਈ ਬਿਲਕੁਲ ਸੈਂਟਰ 'ਚ। ਸਿਲਾਈ ਲਾਉਣ ਤੋਂ ਬਾਅਦ ਦੇਖੋ ਆਪਾਂ ਸਿਲਾਈ ਲਾਉਣ ਤੋਂ ਬਾਅਦ ਜਿਹੜਾ ਐਕਸਟਰਾ ਕੱਪੜਾ ਆਪਾਂ ਇਹਨੂੰ ਅੱਧਾ ਅੱਧਾ ਇੰਚ ਤੱਕ ਆਪਾਂ ਕੱਟ ਦਾਂਗੇ, ਬਿਲਕੁਲ ਇਹਨੂੰ ਸਿੱਧਾ ਕਰ ਦਾਂਗੇ ਆਪਾਂ। ਪੂਰੀ ਸਫਾਈ, ਜਿਹੜੇ ਧਾਗੇ ਫਾਲਤੂ ਬਚੇ ਆ ਜਾਂ ਉਹ ਸਾਰੇ ਕੱਟੇ ਜਾਣਗੇ।
ਹੁਣ ਤੁਸੀਂ ਕੀ ਕਰੋਗੇ, ਇੱਧਰ ਦੇਖੋ, ਇਸ ਤਰੀਕੇ ਦੇ ਨਾਲ ਆਹ ਜਿਹੜੇ ਹਿੱਪ ਦੀ ਜਿਹੜੀ ਸਿਲਾਈ ਆ, ਆਹ ਦੇਖੋ, ਆਹ ਹਿੱਪ ਦੀ ਸਿਲਾਈ ਆ, ਹਿੱਪ ਦੀ, ਇਹਨੂੰ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਆਹ ਜਿਹੜੀ Piping ਨੂੰ ਇੱਥੇ ਤੁਸੀਂ ਇੱਦਾਂ ਫੋਲਡ ਕਰ ਦੋਗੇ ਤੇ ਇਹਦੇ ਬਿਲਕੁਲ ਨਾ ਇੱਧਰ ਤੇ ਨਾ ਇੱਧਰ, ਬਿਲਕੁਲ ਜਿੱਥੇ ਵਾਈਟ ਕੱਪੜਾ ਨਾਲ ਜੁੜਿਆ ਹੋਇਆ Piping ਵਾਲੀ ਜਗ੍ਹਾ ਤੇ ਤੁਸੀਂ ਜਿਹੜੀ ਉਹ ਸਿਲਾਈ ਲਾ ਦੋਗੇ। ਫਾਲਤੂ ਕੱਪੜੇ ਨੂੰ ਸਾਰਿਆਂ ਨੂੰ ਆਪਾਂ ਸਾਈਡ ਤੇ ਕਰ ਦਾਂਗੇ। ਇਸ ਤਰੀਕੇ ਦੇ ਨਾਲ ਆਪਾਂ ਜੈਂਟਲੀ ਪ੍ਰੈਸ ਕਰਾਂਗੇ। ਹੁਣ ਇੱਥੇ ਜਿਹੜੀ ਤੁਸੀਂ ਮਸ਼ੀਨ ਚਲਾਉਣੀ, ਬਹੁਤ ਫਾਸਟ ਨਹੀਂ ਚਲਾਉਣੀ ਗੀ ਵੀ ਇੱਕ ਵੀ ਤੰਦ ਤੁਹਾਡਾ ਡੋਰੀ ਦੇ ਉੱਤੇ ਨਹੀਂ ਆਉਣਾ ਚਾਹੀਦਾ ਗਾ। ਸੋ ਆਹ ਦੇਖੋ, ਬਹੁਤ ਹੀ ਜ਼ਿਆਦਾ ਸਮੂਥ ਤੇ ਵਧੀਆ ਤਰੀਕੇ ਦੇ ਨਾਲ ਜਿਹੜੀ ਆਪਣੀ ਇਹ ਡੋਰੀ ਲੱਗ ਗਈ ਹੈ। ਹੁਣ ਦੇਖੋ, ਇਹ ਆਪਾਂ ਲਾਈ ਹੈ ਗੁੰਮਲੈਸ ਲਾਈ ਹੈ, ਠੀਕ ਹੈ। ਹੁਣ ਇਹਨੂੰ ਤੁਸੀਂ ਪ੍ਰੈਸ ਦੇ ਨਾਲ ਹੀ ਬਿਠਾਉਣਾ। ਜੇ ਤੁਸੀਂ ਤਰਪਾਈ ਕਰਨ ਵਾਸਤੇ ਕਮੀਜ਼ ਭੇਜਣਾ, ਤੁਹਾਨੂੰ ਲੱਗਦਾ ਵੀ ਤਰਪਾਈ ਕਰਨ ਵਾਸਤੇ ਉੱਪਰ ਦੂਜੀ ਸੀਨ ਲਾਉਣੀ ਆ ਵੱਡੇ ਪੱਖੇ ਵਾਲੀ, ਤਾਂ ਲਾ ਸਕਦੇ ਹੋ, ਨਹੀਂ ਤਾਂ ਇਸ ਤਰੀਕੇ ਦੇ ਨਾਲ ਹੀ ਤੁਸੀਂ ਇਹਨੂੰ ਇੱਦਾਂ ਹੀ ਜੈਂਟਲੀ ਪ੍ਰੈਸ ਕਰ ਦੇਣਾ, ਘੁੱਟ ਕੇ ਇਹਨੂੰ ਪ੍ਰੈਸ ਫੇਰਨਾ ਵਾ, ਠੀਕ ਹੈ। ਇੱਥੇ ਹੀ ਸੈਟਿੰਗ ਹੋ ਜੂਗੀ। ਆ ਦੇਖੋ, ਹੁਣ ਸਮਝ ਨਹੀਂ ਲੱਗਣੀ ਗੀ ਵੀ ਕਿਸ ਪਾਸੇ ਤੇ ਲਾਇਆ ਹੋਈ ਵੀ ਸਿਲਾਈ, ਕਿਸ ਪਾਸੇ ਤੇ ਲਾਈ। ਦੇਖੋ, ਬਿਲਕੁਲ ਸਿਲਾਈ ਕਿਤੋਂ ਵੀ ਨਹੀਂ ਨਜ਼ਰ ਆ ਰਹੀ। ਇਸੇ ਤਰੀਕੇ ਦੇ ਨਾਲ ਹੀ ਤੁਸੀਂ ਸਾਰੀਆਂ ਬਾਹਾਂ ਤੇ, ਘੇਰੇ ਤੇ, ਚਾਕਾਂ ਤੇ ਇਸੇ ਤਰੀਕੇ ਦੇ ਨਾਲ ਹੀ ਤੁਸੀਂ ਜਿਹੜੀ ਉਹ Piping ਉਹ ਲਾਉਣੀ ਆ। ਹੁਣ ਆਪਾਂ ਇੱਕ ਪਾਸੇ ਤੋਂ ਕੰਪਲੀਟ ਕਰ ਲਿਆ, ਹੁਣ ਦੂਜੇ ਪਾਸੇ ਆਪਾਂ ਕਿਵੇਂ ਲਾਵਾਂਗੇ ਉਹ ਦੇਖੋ ਹੁਣ ਧਿਆਨ ਦੇ ਨਾਲ। ਆਹ ਇੱਕ ਸਾਈਡ ਦੀ ਆਪਾਂ ਲਾ ਚੁੱਕੇ ਹਾਂ, ਆ ਹੁਣ ਆਪਾਂ ਦੂਜੀ ਸਾਈਡ ਦੀ Piping ਲਾ ਲਵਾਂਗੇ। ਆ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਫੋਲਡ ਕਰਾਂਗੇ, ਕਮੀਜ਼ ਦਾ ਪੁੱਠਾ ਪਾਸਾ ਕਰ ਲਾਂਗੇ, ਡੋਰੀ ਨੂੰ ਆਪਾਂ ਥੋੜ੍ਹਾ ਉੱਪਰ ਨੂੰ ਕਰਾਂਗੇ। ਦੁਬਾਰਾ ਦੇਖੋ ਧਿਆਨ ਦੇ ਨਾਲ, ਇੱਥੇ ਰੱਖ ਕੇ ਸਿਲਾਈ ਲਾ ਦਾਂਗੇ। ਪੈਰ ਨੂੰ ਆਪਾਂ ਜਿੱਧਰ ਨੂੰ ਘੁਮਾਉਣਾ, ਜਿੱਧਰ ਨੂੰ ਤੁਹਾਨੂੰ ਲੱਗਦਾ ਵੀ ਡੋਰੀ ਕਿਹੜੇ ਪਾਸੇ ਆ, ਉੱਧਰ ਨੂੰ ਤੁਸੀਂ ਪੈਰ ਨੂੰ ਘੁਮਾਓਗੇ।
ਐਕਸਟਰਾ ਕੱਪੜੇ ਨੂੰ ਆਪਾਂ ਕੱਟ ਕਰ ਦਾਂਗੇ। ਆ ਦੇਖੋ, ਜਿਹੜਾ ਆ ਵੀ ਤੁਸੀਂ ਮਾਰਜਨ ਜਿਹੜਾ ਛੱਡਿਆ, ਇਹ ਆਪਾਂ ਤਾਂ ਵੱਧ ਕਿਉਂਕਿ ਫਿਰ ਸਫਾਈ ਨਹੀਂ ਆਉਂਦੀ। ਇਹਨੂੰ ਵੀ ਆਪਾਂ ਐਕਸਟਰਾ ਨੂੰ ਸਾਰੇ ਨੂੰ ਕੱਟ ਦਾਂਗੇ। ਹੁਣ ਦੇਖੋ ਦੁਬਾਰਾ ਤੋਂ ਇਹਨੂੰ ਇਸ ਤਰੀਕੇ ਦੇ ਨਾਲ ਆਪਾਂ ਫੋਲਡ ਕਰਕੇ ਇਹਨੂੰ ਫਿਰ ਇਦਾਂ ਫੋਲਡ ਕਰ ਲਾਂਗੇ ਤੇ ਇੱਥੇ ਜਿਹੜੀ ਇਹਨੂੰ ਪੈਰ ਨੂੰ ਸੈਂਟਰ 'ਚ ਲਿਆ ਕੇ ਜਿਹੜੀ ਆਪਾਂ ਇੱਥੇ ਉਹ ਸਿਲਾਈ ਲਾ ਦਾਂਗੇ। ਹਾਂਜੀ, ਸੋ ਆਹ ਦੇਖੋ, ਆਪਣੇ ਦੋਨੇ ਪਾਸੇ piping ਲੱਗ ਚੁੱਕੀ ਆ। ਡੋਰੀ ਵਾਲੀ piping ਬਹੁਤ ਸੌਖੇ ਤੇ ਸੋਹਣੇ ਤਰੀਕੇ ਦੇ ਨਾਲ ਲੱਗੀ ਆ। ਸੋ ਤੁਸੀਂ ਵੀ ਇਸੇ ਤਰੀਕੇ ਦੇ ਨਾਲ ਟਰਾਈ ਜ਼ਰੂਰ ਕਰੋ, ਬਹੁਤ ਹੀ ਈਜ਼ੀ ਆ ਡੋਰੀ ਲਾਉਣੀ, ਇਹ piping ਲਾਉਣੀ ਡੋਰੀ ਵਾਲੀ। ਸੋ ਪੂਰੀ ਵੀਡੀਓ ਦੇਖਣ ਵਾਸਤੇ ਤੁਹਾਡਾ ਧੰਨਵਾਦ। ਜੇ ਤੁਸੀਂ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ 'ਚ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤੇ ਆਪਣੀ ਡਿਮਾਂਡ ਦੱਸਣਾ ਬਿਲਕੁਲ ਵੀ ਨਾ ਭੁੱਲਿਓ। So thanks for watching Kudrat' Creation.